ਲੁੱਟ-ਖੋਹ ਦੀਆਂ ਵਾਰਦਾਤਾਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਨੇ ਤੇ ਪੁਲਿਸ ਪ੍ਰਸ਼ਾਸਨ ਇਹਨਾਂ ਤੇ ਰੋਕ ਲਗਾਉਣ 'ਚ ਅਜੇ ਤੱਕ ਨਾਕਾਮ ਨਜ਼ਰ ਆ ਰਹੇ ਨੇ। ਇੱਦਾਂ ਦਾ ਹੀ ਇੱਕ ਹੋਰ ਮਾਮਲਾ ਬੀਤੀ ਰਾਤ ਗਾਂਧੀ ਚੌਂਕ 'ਚ ਵੇਖਣ ਨੂੰ ਮਿਲਿਆ, ਜਦੋਂ ਸਤਸੰਗ ਸੁਣ ਕੇ ਵਾਪਸ ਆ ਰਹੇ ਪਤੀ ਪਤਨੀ ਸਬਜ਼ੀ ਖਰੀਦਣ ਗਾਂਧੀ ਚੌਕ ਗਏ ਸਨ। ਉੱਥੇ ਹੀ ਇੱਕ ਝਪਟਾ ਮਾਰ ਨੇ ਉਹਨਾਂ ਦੀਆਂ ਬਾਲੀਆਂ ਖੋਹ ਕੇ ਮੌਕੇ ਤੋਂ ਉਹ ਫਰਾਰ ਹੋ ਗਿਆ। ਇਸ ਘਟਨਾ ਤੋਂ ਬਾਅਦ ਪੀੜਤ ਜੋੜੇ ਨੇ ਪੁਲਿਸ ਪ੍ਰਸ਼ਾਸਨ ਅੱਗੇ ਮੰਗ ਕੀਤੀ ਹੈ ਕਿ ਅਜਿਹੇ ਚੋਰਾਂ ਤੇ ਨੱਥ ਪਾਈ ਜਾਵੇ, ਤਾਂ ਜੋ ਆਮ ਲੋਕ ਬਿਨਾਂ ਡਰ ਦੇ ਰਾਤ ਸਮੇਂ ਵੀ ਘਰੋਂ ਬਾਹਰ ਨਿਕਲ ਸਕਣ। ਉਹਨਾਂ ਨੇ ਦੱਸਿਆ ਕਿ ਸ਼ਾਮੀ ਕਰੀਬ 6 ਵਜੇ ਜਦੋਂ ਉਹ ਗਾਂਧੀ ਬੁੱਤ ਦੇ ਨੇੜੇ ਸਬਜ਼ੀ ਖਰੀਦ ਰਹੇ ਸਨ, ਤਦ ਇੱਕ ਮੋਟਰਸਾਈਕਲ ਸਵਾਰ ਪਿੱਛੋਂ ਆਇਆ ਤੇ ਝਟਪਟ ਉਹਨਾਂ ਦੀਆਂ ਬਾਲੀਆਂ ਲਾਹ ਕੇ ਭੱਜ ਗਿਆ। ਇਸ ਸੰਬੰਧੀ ਉਹਨਾਂ ਵੱਲੋਂ ਥਾਣੇ 'ਚ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ।
ਬਸ ਮੈਂ ਸਬਜ਼ੀ ਲੈਣ ਦੇ ਬਸ ਇਹਨੇ ਤੇ ਪਿੱਛੇ ਖੜੋਤੀ ਹੁੰਦੇ ਨੇ ਤੇ ਕਹਿੰਦੇ ਵੀ ਕਹਿੰਦਾ ਮੈਂ ਕਿਹਾ ਚੱਲ ਮੈਂ ਦਿਖਣੀ ਭਲਾ ਕਿੱਦਾਂ ਸਬਜ਼ੀ ਕਿੱਦਾਂ ਲਈ ਹੈ। ਇਹ ਗਾਂਧੀ ਚੌਕ ਤੋਂ। ਕਹਿੰਦੇ ਵੀ ਚਲੋ ਬਾਲੀ ਮਿਲਦੀ ਆ, ਗਰੀਬ ਬੰਦੇ ਆ ਅਸੀਂ, ਸਾਨੂੰ ਕੁਛ ਨਾ ਮਿਲਣਾ ਚਾਹੀਦਾ, ਕੋਈ ਹਾਸਾ ਹੋਰ ਕੀ ਹੈ।
ਸਰ, ਮੈਂ ਆਏ ਸਤਸੰਗ ਘਰੋਂ ਸੁਣ ਕੇ ਆ ਰਹੇ ਸੀ, 6 ਦੇ ਕਰੀਬ ਗਾਂਧੀ ਚੌਕੋਂ ਸਬਜ਼ੀ ਲਈ ਆ, ਬਾਲੀ ਦੀ ਗੁੱਥੀ ਲਈ ਆ ਤੇ ਨਾਲ ਹੀ ਮੈਂ ਖਲੋਤੇ ਰਿਹਾ ਮਿਸੇ ਨਾਲ, ਤੇ ਨਾਲ ਹੀ ਪਿੱਛੋਂ ਆਇਆ ਤੇ ਇੱਕ ਬੰਦਾ ਜਿਹੜਾ ਬਾਲੀ ਲੁਹਾ ਕੇ ਲੈ ਗਿਆ, ਨਾਲ ਹੀ ਬਸ ਦੌੜ ਗਿਆ, ਪਤਾ ਨੀ ਲੱਗਾ ਉਹਦਾ ਦੌੜਿਆ ਕਿੱਧਰ ਕਿੱਧਰ। ਪੁਲਿਸ ਕੰਪਲੇਂਟ ਪਰਚਾ ਪੁਲਿਸ ਕਰਾ ਦਿੱਤੀ। 6 ਵਜੇ ਦਾ ਟਾਈਮ ਸੀ। ਇਹ ਬਾਲੀ ਲੁਹਾਈ ਗਾਂਧੀ ਪੁੱਤ ਦੇ ਸਬਜ਼ੀ ਵਾਲੀ ਦੁਕਾਨ ਜਿਹੜੀ ਆ, ਬਜ਼ੁਰਗ ਜਿਹੜੇ ਬਹਿੰਦੇ ਲੇਡੀਜ਼ ਸਬਜ਼ੀ ਦੀ ਦੁਕਾਨ। ਬਸ ਮੰਗ ਇਹੋ ਹੀ ਸਾਨੂੰ ਜਿਹੜੀ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਇਹੋ ਬੰਦੇ ਦੀ, ਤੇ ਨਾ ਬਾਲੀ ਸਾਨੂੰ ਮਿਲਣੀ ਜਿਹੜੀ ਗਰੀਬ ਬੰਦੇ ਆ। ਇਹਨੇ ਦਿਹਾੜੀ ਬਾਦ ਲੈਤੇ ਤੇ ਚੋਰ ਬਜ਼ਾਰੀ ਪੈ ਗਈ ਸ਼ਹਿਰ ਦੇ ਵਿੱਚ ਤੇ ਲੁੱਟ ਮਾਰ ਹੋ ਗਈ ਸ਼ਹਿਰ ਦੇ ਵਿੱਚ। 6 ਵਜੇ ਦਿਨੇ ਟਾਈਮ ਹੈ 6 ਵਜੇ ਦਾ, ਦਿਨੇ 6 ਵਜੇ ਦਾ ਟਾਈਮ।